ਤੇਈ ਮਈ ਦੀ ਦੁਪਹਿਰ ਜਦੋਂ Raja raghuwanshi ਦੇ ਸਿਰ ਉੱਪਰ ਕੁਹਾੜੀ ਜਾਂ ਦਾਓ ਨਾਂ ਦੇ ਹਥਿਆਰ ਨਾਲ ਵਾਰ ਕੀਤਾ ਗਿਆ ਤਾਂ ਉੱਥੇ ਤਿੰਨ ਲੋਕ ਹੋਰ ਵੀ ਖੜੇ ਸੀ। ਇਹਨਾਂ 'ਚ ਸੋਨਮ ਸੀ ਤੇ ਦੋ ਹੋਰ ਕਾਤਲ। ਉਹਨਾਂ ਦਾ ਕੰਮ ਇਹ ਸੀ ਕਿ ਜੇਕਰ ਪਹਿਲਾ ਬੰਦਾ ਨਾਕਾਮਯਾਬ ਹੋ ਗਿਆ ਤਾਂ ਉਹ ਵੀ ਰਾਜਾ ਨੂੰ ਮਾਰਨ ਦੇ ਵਿੱਚ ਉਸਦਾ ਸਾਥ ਦੇਣਗੇ ਤਾਂ ਕਿ ਉਸ ਨੂੰ ਕਾਬੂ ਕੀਤਾ ਜਾ ਸਕੇ। ਜਿਵੇਂ ਹੀ ਰਾਜਾ ਪਹਾੜੀ ਦੇ ਸਿਖਰ ਤੇ ਗਿਆ ਤੇ ਸਭ ਤੋਂ ਪਹਿਲਾਂ ਇੱਕ ਕਾਤਲ ਰਾਜਾ ਦੇ ਕਰੀਬ ਜਾਂਦਾ, ਪਿੱਛੇ ਤੋਂ ਕੁਲਹਾੜੀ ਲੈ ਕੇ ਉਹ ਸੋਨਮ ਵੱਲ ਦੇਖਦਾ, ਸੋਨਮ ਵੱਲੋਂ ਇਸ਼ਾਰਾ ਕੀਤਾ ਜਾਂਦਾ ਤਾਂ ਉਸ ਕਾਤਲ ਵੱਲੋਂ ਰਾਜਾ ਦੇ ਪਿੱਛੇ ਗਿੱਚੀ ਦੇ ਵਿੱਚ ਕੁਹਾੜੀ ਦਾ ਵਾਰ ਕਰ ਦਿੱਤਾ ਜਾਂਦਾ। ਰਾਜਾ ਸਿਰ ਉੱਪਰ ਹੱਥ ਰੱਖਦਾ ਤੇ ਇਸ ਤੋਂ ਪਹਿਲਾਂ ਕਿ ਉਹ ਚੀਕ ਸਕਦਾ, ਕਾਤਲ ਵੱਲੋਂ ਸੋਨਮ ਦੀਆਂ ਅੱਖਾਂ ਸਾਹਮਣੇ ਹੀ ਦੂਸਰਾ ਵਾਰ ਵੀ ਕਰ ਦਿੱਤਾ ਜਾਂਦਾ। ਰਾਜਾ ਮੁੜਦਾ ਤੇ ਉਸ ਵੱਲੋਂ ਸੋਨਮ ਨੂੰ ਦੇਖਿਆ ਜਾਂਦਾ ਤਾਂ ਉਹ ਦੇਖਦੇ ਸਾਰ ਹੀ ਸਮਝ ਗਿਆ ਕਿ ਇਸ ਸਭ ਸਾਜ਼ਿਸ਼ 'ਚ ਖੁਦ ਸੋਨਮ ਵੀ ਉਹਨਾਂ ਕਾਤਲਾਂ ਦੇ ਨਾਲ ਆ। ਤੇ ਜਿਵੇਂ ਹੀ ਸੋਨਮ ਨੇ ਰਾਜਾ ਦੀ ਚੀਕ ਸੁਣੀ ਤੇ ਖੂਨ ਦੇਖਿਆ ਤਾਂ ਉਹ ਸਹਿਮ ਗਈ ਤੇ ਪਿੱਛੇ ਵੱਲ ਅੱਖਾਂ ਬੰਦ ਕਰਕੇ ਖੜੀ ਹੋ ਗਈ। ਫਿਰ ਕੁਝ ਹੋਰ ਵਾਰ ਹੁੰਦੇ ਨੇ ਤੇ ਰਾਜਾ ਥੱਲੇ ਡਿੱਗਦਾ ਤੇ ਉਹ ਖਾਮੋਸ਼ ਹੋ ਗਿਆ। ਫਿਰ ਸੋਨਮ ਤੇ ਦੂਸਰੇ ਦੋਨੋਂ ਕਿਲਰ ਵੀ ਕੋਲ ਆਉਂਦੇ ਨੇ, ਇਸ਼ਾਰਿਆਂ 'ਚ ਗੱਲ ਹੁੰਦੀ ਆ ਤੇ ਫਿਰ ਉੱਥੇ ਹੀ ਪਾਸ ਮੌਜੂਦ ਖਾਈ ਦੇ ਵਿੱਚ ਉਸ ਨੂੰ ਸੁੱਟ ਦਿੱਤਾ ਜਾਂਦਾ। ਫਿਰ ਇੱਕ ਕਾਤਲ ਨੂੰ ਸੋਨਮ ਆਪਦੀ ਸਕੂਟੀ ਤੇ ਬਿਠਾਉਂਦੀ ਆ ਤੇ ਦੂਸਰੇ ਕਾਤਲ ਦੂਸਰੀ ਸਕੂਟੀ ਦੇ ਉੱਤੇ ਬੈਠਦੇ ਨੇ ਤੇ ਉੱਥੋਂ ਨਿਕਲਦੇ ਨੇ ਤੇ ਦਸ ਕਿਲੋਮੀਟਰ ਦੂਰ ਜਾ ਕੇ ਸਭ ਆਪੋ ਆਪਣੇ ਰਾਸਤੇ ਨਿਕਲ ਜਾਂਦੇ ਨੇ। ਇਹ ਪੂਰੀ ਕਹਾਣੀ ਮੇਘਾਲਿਆ ਪੁਲਿਸ ਦੀ ਸੱਤ ਸੌ ਨੱਬੇ ਪੇਜਾਂ ਦਰਜ ਇੱਕ ਚਾਰਜ ਸ਼ੀਟ ਅੰਦਰ ਲਿਖੀ ਹੋਈ ਆ ਤੇ ਇਸੇ ਚਾਰਜ ਸ਼ੀਟ ਮੁਤਾਬਕ ਸੋਨਮ ਰਾਜਾ ਦੇ ਕਤਲ ਦੀ ਮੇਨ ਸਾਜ਼ਿਸ਼ ਕਰਤਾ ਸੀ। ਇਹੀ ਨਹੀਂ, ਸੋਨਮ ਨੇ ਇਸ ਤੋਂ ਪਹਿਲਾਂ ਵੀ ਰਾਜਾ ਨੂੰ ਮਾਰਨ ਦੇ ਲਈ ਤਿੰਨ ਨਾਕਾਮ ਕੋਸ਼ਿਸ਼ਾਂ ਕੀਤੀਆਂ ਸੀ। ਇਹਨਾਂ ਦੀ ਸ਼ੁਰੂਆਤ ਹੁੰਦੀ ਹੈ ਰਿਸ਼ਤਾ ਤੈਅ ਹੋਣ ਤੋਂ ਬਾਅਦ, ਵਿਆਹ ਤੋਂ ਵੀ ਪਹਿਲਾਂ, ਪਰ ਉਸ ਵਕਤ ਰਾਜਾ ਟਾਰਗੇਟ ਦੇ ਉੱਤੇ ਨਹੀਂ ਸੀ, ਬਲਕਿ ਉਸ ਨੂੰ ਨਹੀਂ ਸੀ ਮਾਰਨਾ, ਰਾਜਾ ਦੀ ਜਗ੍ਹਾ ਦੇ ਉੱਤੇ ਕਿਸੇ ਹੋਰ ਨੇ ਮਰਨਾ ਸੀ, ਇੱਕ ਔਰਤ ਨੇ। ਸੋਨਮ ਦਾ ਪਲਾਨ ਸੀ ਕਿ ਕਿਸੇ ਅਜਿਹੀ ਲੜਕੀ ਨੂੰ ਲਿਆਂਦਾ ਜਾਵੇ ਜੋ ਉਸੇ ਦੀ ਕੱਦ ਕਾਠੀ ਦੀ ਹੋਵੇ, ਉਸ ਨੂੰ ਮਾਰਿਆ ਜਾਵੇ, ਫਿਰ ਉਸ ਨੂੰ ਜਲਾ ਦਿੱਤਾ ਜਾਵੇ ਤੇ ਉਸ ਦੇ ਕੋਲ ਸੋਨਮ ਦੇ ਆਈਡੀ ਕਾਰਡ ਛੱਡ ਦਿੱਤੇ ਜਾਣ ਤਾਂ ਲੋਕ ਅਤੇ ਉਸਦੇ ਘਰ ਵਾਲੇ ਸਮਝਣਗੇ ਕਿ ਸੋਨਮ ਮਰ ਗਈ। ਦੂਸਰੀ ਕੋਸ਼ਿਸ਼ ਇਹ ਸੀ ਕਿ ਸੋਨਮ ਦੀ ਸਕੂਟਰੀ ਇੱਕ ਨਦੀ ਦੇ ਕਿਨਾਰੇ ਮਿਲੇ, ਉਸ ਦਾ ਸਮਾਨ ਤੇ ਆਈਡੀ ਕਾਰਡ ਮਿਲੇ ਤੇ ਲੋਕ ਸਮਝਣ ਕਿ ਸੋਨਮ ਤਾਂ ਨਦੀ ਦੇ ਵਿੱਚ ਡੁੱਬ ਕੇ ਮਰ ਗਈ। ਪਰ ਇਹ ਦੋਨੋਂ ਹੀ ਕੋਸ਼ਿਸ਼ਾਂ ਨਾਕਾਮਯਾਬ ਹੁੰਦੀਆਂ ਨੇ। ਤਾਂ ਹੁਣ ਵਿਆਹ ਦੀ ਤਰੀਕ ਗਿਆਰਾਂ ਮਈ ਵੀ ਨਜ਼ਦੀਕ ਆ ਗਈ ਤਾਂ ਸੋਨਮ ਦੇ ਆਸ਼ਕ ਰਾਜ ਕੁਸ਼ਵਾਹਾ ਨੇ ਸੋਨਮ ਨੂੰ ਕਿਹਾ ਕਿ ਤੂੰ ਹੁਣ ਵਿਆਹ ਕਰਵਾ ਲਾ, ਕਿਉਂਕਿ ਹੁਣ ਤਾਂ ਤੂੰ ਘਰੋਂ ਬਾਹਰ ਵੀ ਨਹੀਂ ਨਿਕਲ ਪਾਏਂਗੀ, ਤੇ ਨਾਲ ਹੀ ਨਾਲ ਇਹ ਵੀ ਸੋਚ ਕਿ ਵਿਆਹ ਤੋਂ ਬਾਅਦ ਰਾਜਾ ਨੂੰ ਰਾਸਤੇ ਚੋਂ ਕਿਵੇਂ ਹਟਾਉਣਾ। ਹੁਣ ਵਿਆਹ ਦਾ ਦਿਨ ਆਇਆ ਤੇ ਵਿਆਹ ਹੁੰਦਾ ਵੀ ਆ, ਪਰ ਵਿਆਹ ਵਾਲੇ ਦਿਨ ਤੋਂ ਹੀ ਦੁਲਹਨ ਪਲਾਨ ਕਰ ਰਹੀ ਸੀ ਕਿ ਆਪਦੇ ਨਵੇਂ ਪਤੀ ਨੂੰ ਮਾਰਿਆ ਕਿਵੇਂ ਜਾਵੇ। ਤਾਂ ਵਿਆਹ ਤੋਂ ਕੁਝ ਦਿਨ ਬਾਅਦ ਹੀ ਸੋਨਮ ਵੱਲੋਂ ਖੁਦ ਗੁਹਾਟੀ ਦਾ ਪਲਾਨ ਬਣਾਇਆ ਜਾਂਦਾ, ਇਹ ਸੋਚ ਕੇ ਕਿ ਰਾਜਾ ਨੂੰ ਜਿੱਥੇ ਮੈਂ ਮਾਰਨਾ ਉਹ ਜਗ੍ਹਾ ਦੂਰ ਹੋਣੀ ਚਾਹੀਦੀ ਆ। ਜਦੋਂ ਗੁਹਾਟੀ ਪਹੁੰਚੀ ਤਾਂ ਪਹਿਲੀ ਕੋਸ਼ਿਸ਼ ਇੱਕੀ ਤਰੀਕ ਨੂੰ ਕੀਤੀ ਜਾਂਦੀ ਹੈ, ਕਿਉਂਕਿ ਤਿੰਨ ਕਾਤਲ ਸੋਨਮ ਤੇ ਰਾਜਾ ਤੋਂ ਪਹਿਲਾਂ ਹੀ ਉੱਥੇ ਪਹੁੰਚ ਚੁੱਕੇ ਸੀ। ਪਰ ਇੱਕੀ ਤਰੀਕ ਨੂੰ ਉਹਨਾਂ ਉਹਨਾਂ ਨੂੰ ਕੋਈ ਅਜਿਹੀ ਜਗ੍ਹਾ ਨਹੀਂ ਮਿਲ ਪਾਉਂਦੀ ਜੋ ਬਿਲਕੁਲ ਇਕਾਂਤ ਦੇ ਵਿੱਚ ਹੋਵੇ। ਸੋਨਮ ਨੇ ਤਾਂ ਪੂਰੀ ਕੋਸ਼ਿਸ਼ ਕੀਤੀ ਕਿ ਰਾਜਾ ਨੂੰ ਗੁਹਾਟੀ 'ਚ ਹੀ ਟਿਕਾਣੇ ਲਾ ਦਿੱਤਾ ਜਾਵੇ, ਪਰ ਰਾਜਾ ਦੀ ਕਿਸਮਤ ਕਿ ਉਹਨਾਂ ਨੂੰ ਕੋਈ ਜਗ੍ਹਾ ਹੀ ਨਹੀਂ ਮਿਲ ਪਾਉਂਦੀ। ਇਸੇ ਤੋਂ ਬਾਅਦ ਇੱਕੀ ਤਰੀਕ ਨੂੰ ਇਹ ਸ਼ਿਲਾਂਗ ਪਹੁੰਚਦੇ ਨੇ ਤੇ ਉੱਥੇ ਵੀ ਰਾਜਾ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋਚਿਆ ਗਿਆ ਕਿ ਇੰਨੀਆਂ ਉੱਚੀਆਂ ਉੱਚੀਆਂ ਜਗ੍ਹਾਵਾਂ ਨੇ, ਪਹਾੜੀਆਂ ਨੇ, ਕਿਸੇ ਜਗ੍ਹਾ ਤੋਂ ਵੀ ਰਾਜਾ ਨੂੰ ਧੱਕਾ ਦੇ ਦਿੱਤਾ ਜਾਵੇ ਤਾਂ ਉਹ ਨੀਚੇ ਡਿੱਗ ਕੇ ਹੀ ਮਰ ਜਾਊਗਾ। ਪਰ ਨਵਾਂ ਇਲਾਕਾ ਹੋਣ ਕਰਕੇ ਉਹਨਾਂ ਨੂੰ ਅਜਿਹੀ ਕੋਈ ਜਗ੍ਹਾ ਹੀ ਨਹੀਂ ਮਿਲ ਪਾਈ ਜੋ ਜ਼ਿਆਦਾ ਉੱਚੀ ਹੋਵੇ, ਇਕਾਂਤ ਦੇ ਵਿੱਚ ਹੋਵੇ ਤੇ ਰਾਜਾ ਨੂੰ ਉੱਥੋਂ ਧੱਕਾ ਦਿੱਤਾ ਜਾ ਸਕੇ। ਤੇ ਤੀਸਰੀ ਕੋਸ਼ਿਸ਼ ਬਾਈ ਤਰੀਕ ਨੂੰ ਕੀਤੀ ਜਾਂਦੀ ਆ। ਪਲਾਨ ਇਹ ਕੀਤਾ ਗਿਆ ਸੀ ਕਿ ਰਾਜਾ ਤੇ ਮੈਂ ਖਾਈ ਦੇ ਕਿਨਾਰੇ ਤੇ ਸੈਲਫੀ ਲਵਾਂਗੇ ਤੇ ਸੈਲਫੀ ਲੈਂਦੇ ਸਮੇਂ ਉਸ ਨੂੰ ਖਾਈ ਦੇ ਵਿੱਚ ਮੈਂ ਧੱਕਾ ਦੇ ਦੂੰਗੀ, ਜਿਸ ਦੇ ਕਾਰਨ ਉਹ ਮਰ ਜੂ। ਪਰ ਉਸ ਦਿਨ ਤੇਜ਼ ਬਾਰਿਸ਼ ਹੋ ਰਹੀ ਸੀ ਤੇ ਰਾਜਾ ਨੇ ਪਹਾੜੀ ਦੇ ਕਿਨਾਰੇ ਤੇ ਜਾਣ ਤੋਂ ਇਨਕਾਰ ਕਰਤਾ। ਮਤਲਬ ਮੀਂਹ ਨੇ ਰਾਜਾ ਦੀ ਜਾਨ ਤੀਜੀ ਵਾਰ ਵੀ ਬਚਾ ਲਈ। ਤੇ ਹੁਣ ਤਿੰਨ ਕੋਸ਼ਿਸ਼ਾਂ ਨਾਕਾਮਯਾਬ ਹੋ ਚੁੱਕੀਆਂ ਸੀ ਤੇ ਹੁਣ ਰਾਜਾ ਇਹ ਵੀ ਕਾਹਲੀ ਕਰ ਰਿਹਾ ਸੀ ਕਿ ਹੁਣ ਉਸ ਨੇ ਵਾਪਸ ਜਾਣਾ। ਫਿਰ ਆਉਂਦੀ ਆ ਤੇਈ ਮਈ ਦੀ ਤਰੀਕ। ਸੋਨਮ ਨੂੰ ਪਤਾ ਚੱਲਦਾ ਕਿ ਸੋਲਾਂ ਇਲਾਕੇ ਦੇ ਵਿੱਚ ਇੱਕ ਵਾਟਰਫਾਲ ਆ ਤੇ ਉਹ ਕਾਫੀ ਸਨਾਟੇ ਵਾਲੀ ਜਗ੍ਹਾ, ਤੇ ਇਹਨਾਂ ਤਿੰਨਾਂ ਕਾਤਲਾਂ ਦੇ ਵੱਲੋਂ ਉਸ ਜਗ੍ਹਾ ਦੀ ਰੇਕੀ ਵੀ ਕਰ ਲਈ ਜਾਂਦੀ ਆ ਤੇ ਸੋਨਮ ਰਾਜਾ ਨੂੰ ਉੱਥੇ ਜਾਣ ਲਈ ਮਨਾ ਵੀ ਲੈਂਦੀ ਹੈ ਤੇ ਉਹ ਉੱਥੇ ਪਹੁੰਚਦੇ ਨੇ। ਉਹ ਤਿੰਨੋਂ ਕਾਤਲ ਉੱਥੇ ਪਹਿਲਾਂ ਹੀ ਪਹੁੰਚ ਚੁੱਕੇ ਸੀ। ਇੱਕ ਕਾਤਲ ਸਕੂਟੀ ਕੋਲ ਹੀ ਰੁਕਦਾ ਤਾਂ ਕਿ ਦੇਖ ਸਕੇ ਕਿ ਕੋਈ ਆ ਤਾਂ ਨਹੀਂ ਰਿਹਾ। ਜਦੋਂ ਆਸ-ਪਾਸ ਸਨਾਟਾ ਸੀ ਤਾਂ ਸੋਨਮ ਵੱਲੋਂ ਇਸ਼ਾਰਾ ਕੀਤਾ ਜਾਂਦਾ ਤੇ ਰਾਜਾ ਦੇ ਉੱਪਰ ਵਿਸ਼ਾਲ ਚੌਹਾਨ ਵੱਲੋਂ ਕੁਹਾੜੀ ਨਾਲ ਵਾਰ ਕਰ ਦਿੱਤਾ ਜਾਂਦਾ। ਸੋਨਮ ਸਾਹਮਣੇ ਖੜ ਸਭ ਦੇਖ ਰਹੀ ਸੀ ਤੇ ਜਦੋਂ ਰਾਜਾ ਮਰ ਗਿਆ ਤਾਂ ਸੋਨਮ ਨੇ ਖੁਦ ਕਾਤਲਾਂ ਨਾਲ ਲੱਗ ਕੇ ਉਹਦੀ ਲਾਸ਼ ਨੂੰ ਖਾਈ ਦੇ ਵਿੱਚ ਸੁੱਟਵਾਇਆ। ਸ਼ਿਲਾਂਗ ਪੁਲਿਸ ਕੋਲ ਤਮਾਮ ਸਬੂਤ ਮੌਜੂਦ ਨੇ। ਇਹ ਵੀਡੀਓ ਜਿਸ ਦੇ ਵਿੱਚ ਸੋਨਮ ਤੇ ਤਿੰਨੋਂ ਕਾਤਲ ਵੀ ਕੈਦ ਹੋ ਗਏ ਤੇ ਨਾਲ ਹੀ ਰਾਜ ਕੁਸ਼ਵਾਹਾ ਦੀ ਕਾਲ ਡਿਟੇਲ ਜੋ ਸੋਨਮ ਨੂੰ ਗਾਈਡ ਕਰ ਰਿਹਾ ਸੀ, ਉਹ ਵੀ ਪੁਲਿਸ ਦੇ ਕੋਲ ਮੌਜੂਦ ਆ। ਹੁਣ ਮੇਘਾਲਿਆ ਪੁਲਿਸ ਦਾ ਦਾਅਵਾ ਕਿ ਉਹਨਾਂ ਦੇ ਕੋਲ ਅਜਿਹੇ ਸਬੂਤ ਬਹੁਤ ਜ਼ਿਆਦਾ ਨੇ ਕਿ ਚਾਂਸ ਹੀ ਨਹੀਂ ਕਿ ਸਭ ਬਚ ਜਾਣ। ਇਸ ਕੇਸ ਦਾ ਟਰਾਇਲ ਅਕਤੂਬਰ 'ਚ ਸ਼ੁਰੂ ਹੋਵੇਗਾ ਤੇ ਰਾਜਾ ਦੇ ਘਰ ਵਾਲਿਆਂ ਦਾ ਕਹਿਣਾ ਕਿ ਘੱਟੋ ਘੱਟ ਸੋਨਮ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਤਰਾਨਵੇਂ ਦਿਨ ਲੱਗੇ ਮੇਘਾਲਿਆ ਪੁਲਿਸ ਨੂੰ ਇਸ ਚਾਰਜ ਸ਼ੀਟ ਨੂੰ ਦਾਖਲ ਕਰਨ ਦੇ ਲਈ ਤੇ ਇਹ ਚਾਰਜ ਸ਼ੀਟ ਪੂਰੇ ਸੱਤ ਸੌ ਨੱਬੇ ਪੰਨੇ ਦੀ ਆ, ਜਿਸ ਦੇ ਵਿੱਚ ਹਰ ਇੱਕ ਡਿਟੇਲ ਤੇ ਹਰ ਇੱਕ ਛਾਣਬੀਣ ਜਿਹੜੀ ਉਹ ਮੇਘਾਲਿਆ ਪੁਲਿਸ ਦੇ ਦੁਆਰਾ ਕੀਤੀ ਗਈ ਆ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।